ਹੁਣ ਸੰਦੀਪ ਰਿਸ਼ੀ ਜੀ ਨੂੰ ਇੱਥੇ ਦੇ ਕਮਿਸ਼ਨਰ ਅਪਾਇੰਟ ਕੀਤੇ ਗਏ ਨੇ। ਤੇ ਤੁਹਾਨੂੰ ਦੱਸੀਏ ਕਿ ਸੰਦੀਪ ਰਿਸ਼ੀ ਪੀਸੀਐਸ ਤੋਂ ਪ੍ਰਮੋਟ ਹੋ ਕੇ ਆਈਏਐਸ ਆਫੀਸਰ ਬਣੇ ਨੇ। ਜਿੱਦਾਂ ਉਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਕੰਮ ਕੀਤਾ ਸੀ, ਉਦਾਂ ਹੀ ਕੀ ਉਹ ਲੁਧਿਆਣਾ ਦੇ ਵਿੱਚ ਵੀ ਕੰਮ ਕਰ ਸਕਣਗੇ? ਸਤਿ ਸ਼੍ਰੀ ਅਕਾਲ, S M Z news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਕੱਲ Punjab ਦੇ ਵਿੱਚ ਇੱਕ ਵੱਡਾ ਪ੍ਰਸ਼ਾਸਨਿਕ ਫੇਰ ਬਦਲ ਹੋਇਆ, ਜਿਹਦੇ ਵਿੱਚ ਉਨੱਤੀ ਅਧਿਕਾਰੀਆਂ ਦਾ ਤਬਾਦਲਾ ਕਰ ਦਿੱਤਾ ਗਿਆ, ਜਿਹਦੇ ਵਿੱਚ ਸੋਲਾਂ ਆਈਏਐਸ ਅਧਿਕਾਰੀ ਤੇ ਤੇਰਾਂ ਪੀਸੀਐਸ ਅਧਿਕਾਰੀ ਸ਼ਾਮਲ ਸਨ। ਇਸ ਦੇ ਨਾਲ ਹੀ ਲੁਧਿਆਣਾ ਦੀ ਗੱਲ ਕਰੀਏ ਤਾਂ ਲੁਧਿਆਣਾ ਦੇ ਕਮਿਸ਼ਨਰ ਵੀ ਚੇਂਜ ਹੋਏ ਨੇ। ਪਹਿਲਾਂ ਸੈਨਾ ਅਗਰਵਾਲ ਮੈਮ ਇੱਥੇ ਦੇ ਕਮਿਸ਼ਨਰ ਸੀਗੇ, ਹੁਣ ਸੰਦੀਪ ਰਿਸ਼ੀ ਜੀ ਨੂੰ ਇੱਥੇ ਦੇ ਕਮਿਸ਼ਨਰ ਅਪਾਇੰਟ ਕੀਤੇ ਗਏ ਨੇ। ਸੰਦੀਪ ਰਿਸ਼ੀ ਜੀ ਦੇ ਬਾਰੇ ਗੱਲ ਕਰੀਏ, ਪਹਿਲਾਂ ਤਾਂ ਤੁਸੀਂ ਦੇਖ ਲਓ ਕਿ ਅਸੀਂ ਜ਼ੋਨ ਡੀ ਦੇ ਬਾਹਰ ਹੀ ਖੜੇ ਹਨ। ਤੇ ਤੁਹਾਨੂੰ ਦੱਸੀਏ ਕਿ ਸੰਦੀਪ ਰਿਸ਼ੀ ਪੀਸੀਐਸ ਤੋਂ ਪ੍ਰਮੋਟ ਹੋ ਕੇ ਆਈਏਐਸ ਆਫੀਸਰ ਬਣੇ ਨੇ ਤੇ ਉਹਨਾਂ ਦੀ ਜ਼ਿਆਦਾਤਰ ਸਰਵਿਸ ਜਿਹੜੀ ਹੈ ਉਹ ਮਾਝਾ ਬੈਲਟ ਦੀ ਰਹੀ ਹੈ ਤੇ ਇਸ ਤੋਂ ਪਹਿਲਾਂ ਉਹ ਅੰਮ੍ਰਿਤਸਰ ਅੰਮ੍ਰਿਤਸਰ ਨਗਰ ਨਿਗਮ ਦੇ ਕਮਿਸ਼ਨਰ ਰਹਿ ਚੁੱਕੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਅੰਮ੍ਰਿਤਸਰ ਦਾ ਤਜਰਬਾ ਜਿਹੜਾ ਹੈ ਉਹ ਲੁਧਿਆਣਾ ਦੇ ਵਿੱਚ ਕੰਮ ਆਂਦਾ ਕਿ ਨਹੀਂ ਆਂਦਾ, ਉਹ ਵੀ ਦਿਲ ਜਿੱਤ ਪਾਉਂਦੇ ਨੇ ਸਾਰਿਆਂ ਦਾ ਕਿ ਨਹੀਂ ਜਿੱਤ ਪਾਉਂਦੇ। ਜਿੱਦਾਂ ਉਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਕੰਮ ਕੀਤਾ ਸੀ, ਉਦਾਂ ਹੀ ਕੀ ਉਹ ਲੁਧਿਆਣਾ ਦੇ ਵਿੱਚ ਵੀ ਕੰਮ ਕਰ ਸਕਣਗੇ? ਜੇ ਗੱਲ ਕਰੀਏ ਲੁਧਿਆਣਾ ਦੀ ਤਾਂ ਉਹ ਪਹਿਲਾਂ ਵੀ ਗਲਾਡਾ ਦੇ ਚੀਫ ਰਹਿ ਚੁੱਕੇ ਨੇ ਤੇ ਐਕਸਾਈਜ਼ ਡਿਪਾਰਟਮੈਂਟ ਵੀ ਸਾਂਭ ਚੁੱਕੇ ਨੇ ਪਹਿਲਾਂ ਵੀ, ਤੇ ਹੁਣ ਉਹ ਲੁਧਿਆਣਾ ਦੇ ਐਜ਼ ਅ ਕਮਿਸ਼ਨਰ ਅਪਾਇੰਟ ਹੋਏ ਨੇ, ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਅਪਾਇੰਟ ਹੋਏ ਨੇ। ਇਹ ਸੀ ਸਾਡੀ ਅੱਜ ਦੀ ਰਿਪੋਰਟ। ਉਮੀਦ ਹੈ ਤੁਹਾਨੂੰ ਰਿਪੋਰਟ ਪਸੰਦ ਆਈ ਹੋਊਗੀ। ਜੇ ਪਸੰਦ ਆਈ ਤਾਂ ਸਾਨੂੰ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਸਾਨੂੰ ਦਿਓ ਇਜਾਜ਼ਤ, ਮੈਂ ਨਿਧੀ ਝਾ, ਕੈਮਰਾਮੈਨ ਵਿਪਿਨ ਅਰੋੜਾ ਦੇ ਨਾਲ। ਹੁਣ ਸੰਦੀਪ ਰਿਸ਼ੀ ਜੀ ਨੂੰ ਇੱਥੇ ਦੇ ਕਮਿਸ਼ਨਰ ਅਪਾਇੰਟ ਕੀਤੇ ਗਏ ਨੇ। ਤੇ ਤੁਹਾਨੂੰ ਦੱਸੀਏ ਕਿ ਸੰਦੀਪ ਰਿਸ਼ੀ ਪੀਸੀਐਸ ਤੋਂ ਪ੍ਰਮੋਟ ਹੋ ਕੇ ਆਈਏਐਸ ਆਫੀਸਰ ਬਣੇ ਨੇ। ਜਿੱਦਾਂ ਉਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਕੰਮ ਕੀਤਾ ਸੀ, ਉਦਾਂ ਹੀ ਕੀ ਉਹ ਲੁਧਿਆਣਾ ਦੇ ਵਿੱਚ ਵੀ ਕੰਮ ਕਰ ਸਕਣਗੇ? ਸਤਿ ਸ਼੍ਰੀ ਅਕਾਲ, S M Z news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਕੱਲ Punjab ਦੇ ਵਿੱਚ ਇੱਕ ਵੱਡਾ ਪ੍ਰਸ਼ਾਸਨਿਕ ਫੇਰ ਬਦਲ ਹੋਇਆ, ਜਿਹਦੇ ਵਿੱਚ ਉਨੱਤੀ ਅਧਿਕਾਰੀਆਂ ਦਾ ਤਬਾਦਲਾ ਕਰ ਦਿੱਤਾ ਗਿਆ, ਜਿਹਦੇ ਵਿੱਚ ਸੋਲਾਂ ਆਈਏਐਸ ਅਧਿਕਾਰੀ ਤੇ ਤੇਰਾਂ ਪੀਸੀਐਸ ਅਧਿਕਾਰੀ ਸ਼ਾਮਲ ਸਨ। ਇਸ ਦੇ ਨਾਲ ਹੀ ਲੁਧਿਆਣਾ ਦੀ ਗੱਲ ਕਰੀਏ ਤਾਂ ਲੁਧਿਆਣਾ ਦੇ ਕਮਿਸ਼ਨਰ ਵੀ ਚੇਂਜ ਹੋਏ ਨੇ। ਪਹਿਲਾਂ ਸੈਨਾ ਅਗਰਵਾਲ ਮੈਮ ਇੱਥੇ ਦੇ ਕਮਿਸ਼ਨਰ ਸੀਗੇ, ਹੁਣ ਸੰਦੀਪ ਰਿਸ਼ੀ ਜੀ ਨੂੰ ਇੱਥੇ ਦੇ ਕਮਿਸ਼ਨਰ ਅਪਾਇੰਟ ਕੀਤੇ ਗਏ ਨੇ। ਸੰਦੀਪ ਰਿਸ਼ੀ ਜੀ ਦੇ ਬਾਰੇ ਗੱਲ ਕਰੀਏ, ਪਹਿਲਾਂ ਤਾਂ ਤੁਸੀਂ ਦੇਖ ਲਓ ਕਿ ਅਸੀਂ ਜ਼ੋਨ ਡੀ ਦੇ ਬਾਹਰ ਹੀ ਖੜੇ ਹਨ। ਤੇ ਤੁਹਾਨੂੰ ਦੱਸੀਏ ਕਿ ਸੰਦੀਪ ਰਿਸ਼ੀ ਪੀਸੀਐਸ ਤੋਂ ਪ੍ਰਮੋਟ ਹੋ ਕੇ ਆਈਏਐਸ ਆਫੀਸਰ ਬਣੇ ਨੇ ਤੇ ਉਹਨਾਂ ਦੀ ਜ਼ਿਆਦਾਤਰ ਸਰਵਿਸ ਜਿਹੜੀ ਹੈ ਉਹ ਮਾਝਾ ਬੈਲਟ ਦੀ ਰਹੀ ਹੈ ਤੇ ਇਸ ਤੋਂ ਪਹਿਲਾਂ ਉਹ ਅੰਮ੍ਰਿਤਸਰ ਅੰਮ੍ਰਿਤਸਰ ਨਗਰ ਨਿਗਮ ਦੇ ਕਮਿਸ਼ਨਰ ਰਹਿ ਚੁੱਕੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਅੰਮ੍ਰਿਤਸਰ ਦਾ ਤਜਰਬਾ ਜਿਹੜਾ ਹੈ ਉਹ ਲੁਧਿਆਣਾ ਦੇ ਵਿੱਚ ਕੰਮ ਆਂਦਾ ਕਿ ਨਹੀਂ ਆਂਦਾ, ਉਹ ਵੀ ਦਿਲ ਜਿੱਤ ਪਾਉਂਦੇ ਨੇ ਸਾਰਿਆਂ ਦਾ ਕਿ ਨਹੀਂ ਜਿੱਤ ਪਾਉਂਦੇ। ਜਿੱਦਾਂ ਉਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਕੰਮ ਕੀਤਾ ਸੀ, ਉਦਾਂ ਹੀ ਕੀ ਉਹ ਲੁਧਿਆਣਾ ਦੇ ਵਿੱਚ ਵੀ ਕੰਮ ਕਰ ਸਕਣਗੇ? ਜੇ ਗੱਲ ਕਰੀਏ ਲੁਧਿਆਣਾ ਦੀ ਤਾਂ ਉਹ ਪਹਿਲਾਂ ਵੀ ਗਲਾਡਾ ਦੇ ਚੀਫ ਰਹਿ ਚੁੱਕੇ ਨੇ ਤੇ ਐਕਸਾਈਜ਼ ਡਿਪਾਰਟਮੈਂਟ ਵੀ ਅ, ਸਾਂਭ ਚੁੱਕੇ ਨੇ ਪਹਿਲਾਂ ਵੀ, ਤੇ ਹੁਣ ਉਹ ਲੁਧਿਆਣਾ ਦੇ ਐਜ਼ ਅ ਕਮਿਸ਼ਨਰ ਅਪਾਇੰਟ ਹੋਏ ਨੇ, ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਅਪਾਇੰਟ ਹੋਏ ਨੇ। ਇਹ ਸੀ ਸਾਡੀ ਅੱਜ ਦੀ ਰਿਪੋਰਟ। ਉਮੀਦ ਹੈ ਤੁਹਾਨੂੰ ਰਿਪੋਰਟ ਪਸੰਦ ਆਈ ਹੋਊਗੀ। ਜੇ ਪਸੰਦ ਆਈ ਤਾਂ ਸਾਨੂੰ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਸਾਨੂੰ ਦਿਓ ਇਜਾਜ਼ਤ, ਮੈਂ ਨਿਧੀ ਸ਼ਾਹ, ਕੈਮਰਾਮੈਨ ਵਿਪਿਨ ਅਰੋੜਾ ਦੇ ਨਾਲ।